ਤਿੰਨ ਸੌ ਪੈਂਹਠ ਦਿਨਾਂ 'ਚ ਹੁੰਦੇ ਸਨ ਤਿੰਨ ਸੌ ਛਿਆਹਠ ਅਖਾੜੇ।
ਅਮਲੀ ਨੀ ਪੋਵਾ ਕਿਤੇ ਤੋਰੇ ਵਾਂਗੂ।
ਇਸ ਗਾਇਕ ਨੂੰ ਪੁੱਛ-ਪੁੱਛ ਕੇ ਰੱਖਦੇ ਸਨ ਲੋਕ ਵਿਆਹਾਂ ਦੀਆਂ ਤਰੀਕਾਂ। ਕਹਿੰਦੇ ਨੇ ਜਿਹੜੇ ਲੈਜੈਂਡ ਹੁੰਦੇ ਨੇ ਉਹ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਚੌਂਹਠ ਸਾਲ ਪਹਿਲਾਂ ਜਨਮ ਲਿਆ ਸੀ ਇੱਕ ਅਜਿਹੇ ਹੀ ਲੈਜੈਂਡ ਨੇ ਜੋ ਛੱਤੀ ਸਾਲ ਪਹਿਲਾਂ ਇਸ ਦੁਨੀਆ ਤੋਂ ਚਲਿਆ ਗਿਆ, ਪਰ ਅੱਜ ਵੀ ਉਸ ਦੇ ਗਾਣੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਡੀ ਸਿੰਘ ਜੈਲਦਾਰ ਤੇ ਅੱਜ ਗੱਲ ਕਰਾਂਗੇ ਚਮਕੀਲੇ ਬਾਰੇ। ਯਾਰੋ, ਜਿਵੇਂ ਕਿ ਅੱਜ ਦੇ ਟਾਈਮ 'ਚ ਸਿੱਧੂ ਮੂਸੇਵਾਲੇ ਦਾ ਨਾਮ ਸੀ, ਉਸ ਤਰ੍ਹਾਂ ਹੀ ਨਾਮ ਤਕਰੀਬਨ ਉੱਨੀ ਸੌ ਉਨਾਸੀ ਤੋਂ ਉੱਨੀ ਸੌ ਅਠਾਸੀ ਤੱਕ ਰਿਹਾ ਸੀ ਚਮਕੀਲੇ ਦਾ, ਜਿਸ ਨੇ ਵੱਡੇ ਵੱਡੇ ਰਿਕਾਰਡ ਤੋੜ ਕੇ ਰੱਖ ਦਿੱਤੇ ਸੀ। ਸਾਰੇ ਹੀ ਗਾਇਕਾਂ ਦਾ ਕੰਮ ਖੁੰਝੇ ਲਾ ਦਿੱਤਾ ਸੀ, ਪਰ ਅੰਤ ਚਮਕੀਲੇ ਨੂੰ ਕੀ ਮਿਲਿਆ? ਮੌਤ। ਜੀ ਹਾਂ, ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ, ਉਸ ਤਰ੍ਹਾਂ ਹੀ ਚਮਕੀਲੇ ਨੂੰ ਮਾਰ ਦਿੱਤਾ ਗਿਆ, ਕਿਉਂਕਿ Chamkila ਵੀ ਸਿੱਧੂ ਮੂਸੇਵਾਲੇ ਦੇ ਵਾਂਗ ਸਾਫ਼ ਦਿਲ ਦਾ ਸੀ। ਭਾਵੇਂ ਹੀ ਉਹ ਲੱਚਰ ਗਾਣੇ ਗਾਉਂਦਾ ਸੀ, ਪਰ ਉਹ ਸਮਾਜ ਦੇ ਹਿਸਾਬ ਨਾਲ ਹੀ ਗਾਣੇ ਗਾਉਂਦਾ ਸੀ ਤੇ ਉਸਨੇ ਸਿੰਘਾਂ ਤੋਂ ਮਾਫੀ ਵੀ ਮੰਗ ਲਈ ਸੀ ਕਿ ਉਹ ਲੱਚਰ ਗਾਣੇ ਨਹੀਂ ਗਾਵੇਗਾ, ਪਰ ਫਿਰ ਵੀ ਉਸ ਨੂੰ ਮੌਤ ਕਿਉਂ ਮਿਲੀ? ਇਸ ਵੀਡੀਓ 'ਚ ਆਪਾਂ ਸਾਰੀ ਹੀ ਗੱਲਬਾਤ ਕਰਾਂਗੇ। ਯਾਰੋ, ਚਮਕੀਲੇ ਦਾ ਪੂਰਾ ਨਾਮ ਅਮਰ ਸਿੰਘ ਸੀ, ਪਰ ਘਰ ਦੇ ਉਸ ਨੂੰ ਪਿਆਰ ਨਾਲ ਧਨੀ ਰਾਮ ਵੀ ਕਹਿੰਦੇ ਸੀ। ਉਹਨਾਂ ਦੇ ਪਿਤਾ ਦਾ ਨਾਮ ਹਰੀ ਸਿੰਘ ਅਤੇ ਮਾਤਾ ਦਾ ਨਾਮ ਕਰਤਾਰ ਕੌਰ ਸੀ। ਚਮਕੀਲੇ ਦਾ ਜਨਮ ਪਿੰਡ ਦੁੱਗਰੀ, ਜ਼ਿਲ੍ਹਾ ਲੁਧਿਆਣੇ 'ਚ ਇੱਕੀ ਜੁਲਾਈ ਉੱਨੀ ਸੌ ਸੱਠ ਨੂੰ ਹੋਇਆ। ਚਮਕੀਲੇ ਹੁਣੀ ਪੰਜ ਭੈਣ ਭਰਾ ਸਨ। ਚਮਕੀਲੇ ਦਾ ਪਰਿਵਾਰ ਮੱਝਾਂ ਪਾਲ ਕੇ ਗੁਜ਼ਾਰਾ ਕਰਦਾ ਸੀ ਤੇ ਪਰਿਵਾਰ 'ਚ ਕਿਸੇ ਨੂੰ ਵੀ ਗਾਉਣ ਦਾ ਸ਼ੌਂਕ ਨਹੀਂ ਸੀ। ਚਮਕੀਲੇ ਨੂੰ ਰੱਬ ਵੱਲੋਂ ਹੀ ਇਹ ਦਾਤ ਮਿਲੀ ਸੀ। Chamkila ਬਚਪਨ ਤੋਂ ਹੀ ਪੜ੍ਹਨ 'ਚ ਬਹੁਤ ਹੁਸ਼ਿਆਰ ਸੀ। ਚਮਕੀਲੇ ਨੇ ਪੰਜ ਕਲਾਸਾਂ ਹੀ ਕੀਤੀਆਂ ਸੀ। ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ ਸਨ, ਜਿਸ ਕਰਕੇ ਚਮਕੀਲੇ ਨੇ ਆਪਣੀ ਸਟੱਡੀ ਵਿੱਚ ਹੀ ਛੱਡ ਦਿੱਤੀ ਤੇ ਕੰਮ ਲੱਭਣਾ ਸ਼ੁਰੂ ਕਰ ਦਿੱਤਾ ਤੇ ਆਖੀਰ ਚਮਕੀਲੇ ਨੂੰ ਕੰਮ ਮਿਲ ਗਿਆ। ਚਮਕੀਲੇ ਨੇ ਲੁਧਿਆਣੇ ਦੀ ਇੱਕ ਕੱਪੜੇ ਦੀ ਫੈਕਟਰੀ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। Chamkila ਘਰ ਤੋਂ ਫੈਕਟਰੀ ਤੱਕ ਸਾਈਕਲ ਤੇ ਹੀ ਰੋਜ਼ਾਨਾ ਜਾਂਦਾ ਤੇ ਆਉਂਦਾ ਸੀ। Chamkila ਜਦੋਂ ਸੋਲਾਂ ਸਾਲ ਦਾ ਸੀ ਤਾਂ ਉਸਨੇ ਹਾਰਮੋਨੀਅਮ ਅਤੇ ਢੋਲਕੀ ਨੂੰ ਸਿੱਖਣਾ ਸ਼ੁਰੂ ਕਰ ਦਿੱਤਾ। ਬਾਅਦ ਵਿੱਚ ਚਮਕੀਲੇ ਨੂੰ ਸੁਰਿੰਦਰ ਸਿੰਦੇ ਗਾਇਕ ਬਾਰੇ ਪਤਾ ਲੱਗਿਆ ਕਿ ਸਿੰਦੇ ਦਾ ਗਾਇਕੀ 'ਚ ਬੋਲਬਾਲਾ ਬਹੁਤ ਹੈ, ਤਾਂ ਚਮਕੀਲੇ ਨੇ ਸਾਈਕਲ ਖਿੱਚਿਆ ਤੇ ਸਿੰਦੇ ਨੂੰ ਮਿਲਣ ਚਲਿਆ ਗਿਆ, ਜਿਸ ਤੋਂ ਬਾਅਦ ਸੁਰਿੰਦਰ ਸਿੰਦੇ ਨੇ ਚਮਕੀਲੇ ਦਾ ਢੋਲਕੀ ਤੇ ਹਾਰਮੋਨੀਅਮ ਤੇ ਹੱਥ ਵਧੀਆ ਦੇਖ ਕੇ ਚਮਕੀਲੇ ਨੂੰ ਆਪਣੇ ਨਾਲ ਰੱਖ ਲਿਆ।
ਸੁਰਿੰਦਰ ਸਿੰਦਾ ਦੱਸਦਾ ਏ ਕਿ ਇੱਕ ਸਾਲ Chamkila ਸਿੰਦੇ ਦੇ ਪ੍ਰੋਗਰਾਮ ਦੀ ਬੁਕਿੰਗ ਕਰਦਾ ਰਿਹਾ। ਬਸ ਫਿਰ ਉਹੀ ਚਮਕੀਲੇ ਦਾ ਸਟਰਗਲ ਟਾਈਮ ਸੀ। Chamkila ਗਾਉਂਦੇ ਸਿੰਦੇ ਨੂੰ ਦੇਖ ਕੇ ਗਾਇਕੀ ਨੂੰ ਹੋਰ ਡੂੰਘਾਈ ਨਾਲ ਸਿੱਖਦਾ ਗਿਆ। ਹੌਲੀ ਹੌਲੀ ਸੁਰਿੰਦਰ ਸਿੰਦਾ ਚਮਕੀਲੇ ਨੂੰ ਆਪਣੇ ਹਰ ਇੱਕ ਅਖਾੜੇ 'ਚ ਇੱਕ ਗੀਤ ਗਾਉਣ ਦਾ ਮੌਕਾ ਦਿੰਦਾ ਰਿਹਾ ਤੇ ਉਸ ਬਦਲੇ ਚਮਕੀਲੇ ਨੂੰ ਸੌ ਰੁਪਇਆ ਵੀ ਦਿੰਦਾ ਰਿਹਾ। ਚਮਕੀਲੇ ਨੇ ਇੱਕ ਗੀਤ ਲਿਖਿਆ ਸੀ, ਮੈਂ ਡਿੱਗੀ ਤਿਲਕ ਕੇ ਛੜੇ ਜੇਠ ਨੇ ਚੱਕੀ, ਤੇ ਇਹ ਗੀਤ ਸਿੰਦੇ ਨੂੰ ਗਾਉਣ ਨੂੰ ਕਿਹਾ, ਪਰ ਸਿੰਦੇ ਨੇ ਮਨਾ ਕਰ ਦਿੱਤਾ। ਸਿੰਦੇ ਨੇ ਕਿਹਾ, ਬਈ ਯਾਰ ਇਹ ਗੀਤ ਬਹੁਤ ਤੱਤਾ ਵਾ, ਮੈਂ ਨਹੀਂ ਗਾਉਣਾ। ਪਰ ਚਮਕੀਲੇ ਨੇ ਕਿਹਾ, ਗਾ ਦਿਓ ਉਸਤਾਦ ਜੀ, ਬਹੁਤ ਚਲੇਗਾ। ਫਿਰ ਉਹੀ ਗੱਲ ਹੋਈ, ਸਿੰਦੇ ਨੇ ਗੀਤ ਗਾਇਆ ਤੇ ਉਹ ਗੀਤ ਬਹੁਤ ਹੀ ਜ਼ਿਆਦਾ ਸੁਪਰ ਡੂਪਰ ਹਿੱਟ ਰਿਹਾ। ਫਿਰ ਇੱਕ ਟਾਈਮ ਅਜਿਹਾ ਆਇਆ ਕਿ ਸੁਰਿੰਦਰ ਸਿੰਦੇ ਨੇ ਆਪਣੀ ਨਾਲ ਦੀ ਗਾਇਕਾ ਸੁਰਿੰਦਰ ਸੋਨੀ ਨੂੰ ਸਾਈਡ ਤੇ ਕਰ ਗੁਲਸ਼ਨ ਕੋਮਲ ਨੂੰ ਆਪਣੇ ਨਾਲ ਕੈਨੇਡਾ ਲੈ ਗਿਆ। ਗੁੱਸੇ 'ਚ ਆਈ ਸੁਰਿੰਦਰ ਸੋਨੀ ਨੇ ਚਮਕੀਲੇ ਨੂੰ ਮਨਾ ਲਿਆ ਤੇ ਉਸ ਨਾਲ ਪਹਿਲੀ ਐਲਬਮ ਉੱਨੀ ਸੌ ਅੱਸੀ ਚ ਕੱਢੀ, ਜਿਸ ਦਾ ਨਾਮ ਸੀ ਟਕੂਏ ਤੇ ਟਕੂਆ, ਜਿਸ ਐਲਬਮ ਨੂੰ ਚਰਨਜੀਤ ਆਹੂਜਾ ਨੇ ਪ੍ਰੋਡਿਊਸ ਕੀਤਾ ਸੀ। ਜਦੋਂ ਇਹ ਐਲਬਮ ਮਾਰਕੀਟ 'ਚ ਆਈ ਤਾਂ ਇੰਜ ਹੋਇਆ ਜਿਵੇਂ ਤੂਫਾਨ ਉੱਠ ਗਿਆ ਹੋਵੇ। ਚਾਰੇ ਪਾਸੇ Chamkila Chamkila ਹੋ ਗਈ ਤੇ ਲੱਖਾਂ ਦੀ ਗਿਣਤੀ 'ਚ ਕੈਸਟਾਂ ਵਿਕੀਆਂ।
ਪੁੱਤ ਜੱਟਾਂ ਦਾ ਘੱਟ ਨੀ ਕਰਦਾ ਜਦੋਂ ਕਢਾ ਕੇ ਲੀਕਾਂ, ਪੁੱਤ ਜੱਟਾਂ ਦਾ ਘੱਟ ਨੀ ਕਰਦਾ।
ਫਿਰ ਜਦੋਂ ਦੋ ਤਿੰਨ ਮਹੀਨੇ ਬਾਅਦ ਸਿੰਦਾ ਵਾਪਸ ਆਇਆ ਤਾਂ ਉਹ ਚਮਕੀਲੇ ਵੱਲੋਂ ਲਿਆਂਦੇ ਤੂਫਾਨ ਨੂੰ ਦੇਖ ਕੇ ਹੈਰਾਨ ਰਹਿ ਗਿਆ। ਕੁਝ ਸਮਾਂ ਲੰਘਿਆ ਤੇ ਚਮਕੀਲੇ ਦੀ ਜੋੜੀ ਸੁਰਿੰਦਰ ਸੋਨੀ ਨਾਲੋਂ ਟੁੱਟ ਗਈ, ਕਿਉਂਕਿ ਸੋਨੀ ਦਾ ਘਰ ਵਾਲਾ ਕਸ਼ਮੀਰੀ ਲਾਲ ਆਪ ਸਾਰਾ ਬੈਗ ਨੋਟਾਂ ਦਾ ਲੈ ਜਾਂਦਾ ਸੀ ਤੇ ਚਮਕੀਲੇ ਹੁਣਾਂ ਨੂੰ ਕੀ ਦਿੰਦਾ ਸੀ, ਬਸ ਸੌ ਰੁਪਈਆ। ਇਸ ਤੋਂ ਬਾਅਦ ਚਮਕੀਲੇ ਨੇ ਕਈ ਫੀਮੇਲ ਆਰਟਿਸਟ ਨਾਲ ਕੰਮ ਕੀਤਾ, ਕਿਸੇ ਨਾਲ ਵੀ ਜ਼ਿਆਦਾ ਟਾਈਮ ਚਮਕੀਲੇ ਦਾ ਨਹੀਂ ਨਿਕਲਿਆ। ਪਰ ਕੁਝ ਸਮੇਂ ਬਾਅਦ ਅਮਰਜੋਤ ਨਾਲ ਚਮਕੀਲੇ ਦਾ ਮੇਲ ਹੋਇਆ। ਅਮਰਜੋਤ ਜੋ ਕਿ ਮਾਣਕ ਸਾਹਿਬ ਹੁਣਾਂ ਨਾਲ ਗਾਉਂਦੀ ਸੀ, ਪਰ ਕਿਸੇ ਵਜ੍ਹਾ ਕਰਕੇ ਉਹਨਾਂ ਦੀ ਇਹ ਜੋੜੀ ਟੁੱਟ ਗਈ ਤੇ ਉਹ ਵੀ ਵਧੀਆ ਮੇਲ ਆਰਟਿਸਟ ਲੱਭਦੀ ਸੀ। ਬਸ ਫੇਰ ਕੀ ਸੀ, ਰੱਬ ਨੇ ਮੇਲ ਦੋਨਾਂ ਦਾ ਕਰਵਾ ਦਿੱਤਾ ਤੇ ਚਾਰੇ ਪਾਸੇ Chamkila ਅਮਰਜੋਤ Chamkila ਅਮਰਜੋਤ ਹੋ ਗਈ। ਤੇ ਇਦਾਂ ਦਾ ਟਾਈਮ ਆ ਗਿਆ ਕਿ ਤਿੰਨ ਸੌ ਪੈਂਹਠ ਦਿਨਾਂ 'ਚ ਤਿੰਨ ਸੌ ਛਿਆਹਠ ਅਖਾੜੇ ਲੱਗਣ ਲੱਗੇ। ਜੀ ਹਾਂ, ਇਹ ਗੱਲ ਸੌ ਪਰਸੈਂਟ ਸੱਚ ਏ ਕਿ ਸਾਲ ਦੇ ਤਿੰਨ ਸੌ ਪੈਂਹਠ ਦੇ ਪੈਂਹਠ ਦਿਨ ਹੀ ਚਮਕੀਲੇ ਦੇ ਅਖਾੜੇ ਦੇ ਬੁੱਕ ਹੁੰਦੇ ਸਨ। Chamkila ਜਿੱਥੇ ਵੀ ਜਾਂਦਾ ਹਿੱਕ ਦੇ ਜ਼ੋਰ ਨਾਲ ਗਾਉਂਦਾ, ਲੋਕਾਂ ਦੇ ਦਿਲਾਂ ਤੇ ਰਾਜ ਕਰਨ ਲੱਗ ਪਿਆ ਸੀ Chamkila. ਹਰ ਕੋਈ ਤਰਸਦਾ ਸੀ ਚਮਕੀਲੇ ਨੂੰ ਮਿਲਣ ਲਈ। ਕਿਸੇ ਟਰੱਕ ਵਾਲੇ ਨੂੰ ਪੁਲਿਸ ਨਾਕੇ ਤੇ ਘੇਰ ਲੈਂਦੀ ਤਾਂ ਜੇ ਉਸ ਤੋਂ ਆਰਸੀ ਜਾਂ ਕੋਈ ਹੋਰ ਕਾਗਜ਼ ਨਾ ਹੁੰਦਾ ਤਾਂ ਪੁਲਿਸ ਪੁੱਛਦੀ, ਡਰਾਈਵਰਾ ਤੇਰੇ ਤੋਂ ਚਮਕੀਲੇ ਦੀ ਕੈਸਟ ਹੈ? ਜੇ ਡਰਾਈਵਰ ਤੋਂ ਕੈਸਟ ਮਿਲ ਜਾਂਦੀ ਤਾਂ ਪੁਲਿਸ ਟਰੱਕ ਡਰਾਈਵਰ ਨੂੰ ਛੱਡ ਦਿੰਦੀ। Chamkila ਐਨਕਾਂ ਲਾ ਕੇ ਬਹੁਤ ਹੀ ਟੌਹਰ ਸੌਹਰ ਨਾਲ ਰਹਿੰਦਾ ਸੀ।
ਤੇ ਕਹਿੰਦੇ ਨੇ Chamkila ਦਿਲ ਦਾ ਬਹੁਤ ਸਾਫ਼ ਸੀ, ਕਈ ਗਰੀਬਾਂ ਦੇ ਤਾਂ ਉਹ ਫ੍ਰੀ ਅਖਾੜੇ ਲਾ ਦਿੰਦਾ ਸੀ। ਇੱਥੋਂ ਤੱਕ ਕਿ ਚਮਕੀਲੇ ਨੇ ਆਪਣੇ ਇਲਾਕੇ 'ਚ ਬਹੁਤ ਸਾਰੇ ਗਰੀਬਾਂ ਦੀ ਹੈਲਪ ਕੀਤੀ, ਬਹੁਤ ਸਾਰੇ ਗਰੀਬਾਂ ਦੀਆਂ ਧੀਆਂ ਦੇ ਵਿਆਹ ਕਰਵਾਏ, ਕਈਆਂ ਨੂੰ ਘਰ ਬਣਾ ਕੇ ਦਿੱਤੇ। ਇਸੇ ਕਰਕੇ ਹੀ Chamkila ਲੋਕਾਂ ਦੇ ਦਿਲਾਂ ਤੇ ਰਾਜ ਕਰਨ ਲੱਗ ਪਿਆ ਸੀ। ਕਹਿੰਦੇ ਨੇ ਲੋਕ ਵਿਆਹ ਦੀਆਂ ਤਰੀਕਾਂ ਵੀ ਚਮਕੀਲੇ ਤੋਂ ਪੁੱਛ-ਪੁੱਛ ਕੇ ਰੱਖਦੇ ਸਨ ਤੇ ਚਮਕੀਲੇ ਦਾ ਅਖਾੜਾ ਲਾਉਣ ਦੇ ਲਈ ਤਿੰਨ ਤਿੰਨ ਚਾਰ ਚਾਰ ਮਹੀਨੇ ਆਪਣੇ ਵਿਆਹ ਨੂੰ ਅੱਗੇ ਕਰ ਲੈਂਦੇ ਸੀ। ਉਸ ਸਮੇਂ ਵੀ ਵੱਡੀਆਂ ਵੱਡੀਆਂ ਫਿਲਮਾਂ ਚਮਕੀਲੇ ਕਰਕੇ ਹਿੱਟ ਹੁੰਦੀਆਂ ਸਨ। ਯਾਰੋ, ਚਮਕੀਲੇ ਦੇ ਲਗਭਗ ਸਾਰੇ ਗਾਣੇ ਸੁਪਰ ਡੂਪਰ ਹਿੱਟ ਰਹੇ ਨੇ। ਅੱਜ ਵੀ ਲੋਕ ਉਹਨਾਂ ਦੇ ਬਹੁਤ ਸਾਰੇ ਗਾਣੇ ਰਿਪੀਟ ਤੇ ਸੁਣਦੇ, ਜਿਵੇਂ ਪਹਿਲੇ ਲਲਕਾਰੇ ਨਾਲ, ਕੰਨ ਕਰ ਗੱਲ ਸੁਣ ਮੱਖਣਾ, ਕੀ ਜ਼ੋਰ ਗਰੀਬਾਂ ਦਾ, ਹੁਣ ਪਰਖੂ ਗੱਭਰੂਆ, ਟਕੂਏ ਤੇ ਟਕੂਆ ਖੜਕੇ, ਬਾਬਾ ਤੇਰਾ ਨਨਕਾਣਾ ਤੇ ਹੋਰ ਵੀ ਬਹੁਤ ਸਾਰੇ ਗਾਣੇ ਲੋਕ ਅੱਜ ਰਿਪੀਟ ਤੇ ਸੁਣਦੇ ਨੇ।
ਸਾਤੋਂ ਬਾਬਾ ਕੋਲਿਆ ਤੇਰਾ ਨਨਕਾਣਾ।
ਯਾਰੋ, ਚਮਕੀਲੇ ਦਾ ਨਾਮ ਬਹੁਤ ਬਣ ਗਿਆ ਸੀ ਤੇ Chamkila ਨਹੀਂ ਸੀ ਚਾਹੁੰਦਾ ਕਿ ਉਸ ਦੀ ਜੋੜੀ ਅਮਰਜੋਤ ਨਾਲੋਂ ਟੁੱਟੇ, ਇਸ ਕਰਕੇ ਉਸਨੇ ਅਮਰਜੋਤ ਨਾਲ ਵਿਆਹ ਕਰਵਾ ਲਿਆ ਤੇ ਵਿਆਹ ਤੋਂ ਬਾਅਦ ਚ ਘਰ 'ਚ ਕਲੇਸ਼ ਵੀ ਪਿਆ। ਕਲੇਸ਼ ਪੈਂਦਾ ਵੀ ਕਿਉਂ ਨਾ, ਕਿਉਂਕਿ ਚਮਕੀਲੇ ਦਾ ਇਹ ਦੂਜਾ ਵਿਆਹ ਸੀ। ਪਰ ਚਮਕੀਲੇ ਨੇ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਪਹਿਲੀ ਘਰਵਾਲੀ ਨੂੰ ਮਨਾ ਲਿਆ। ਯਾਰੋ, ਇਸ ਗੱਲ ਤੋਂ ਮਨਾ ਨਹੀਂ ਕੀਤਾ ਜਾ ਸਕਦਾ ਕਿ Chamkila ਤੱਤੇ ਗਾਣੇ ਨਹੀਂ ਗਾਉਂਦਾ ਸੀ। ਜੀ ਹਾਂ, ਬਹੁਤ ਸਾਰੇ ਚਮਕੀਲੇ ਦੇ ਗਾਣੇ ਲੱਚਰ ਹੁੰਦੇ ਸਨ ਜੋ ਪਰਿਵਾਰ 'ਚ ਬੈਠ ਕੇ ਸੁਣਨ ਯੋਗ ਨਹੀਂ ਸਨ। ਪਰ ਚਮਕੀਲੇ ਦਾ ਇਹ ਕਹਿਣਾ ਸੀ ਕਿ ਮੈਂ ਉਹ ਗਾਉਣਾ ਵਾਂ ਜੋ ਆਪਣੇ ਸਮਾਜ 'ਚ ਦੇਖਦਾ ਵਾਂ, ਜੋ ਆਸ-ਪਾਸ ਲੋਕਾਂ 'ਚ ਹੁੰਦਾ ਏ, ਮੈਂ ਉਹੀ ਗਾਉਣਾ ਵਾਂ। ਪਰ ਕਹਿੰਦੇ ਨੇ ਉਸ ਸਮੇਂ ਸਿੰਘਾਂ ਦੀ ਖਾੜਕੂ ਲਹਿਰ ਵੀ ਜੋਰਾਂ ਸ਼ੋਰਾਂ ਤੇ ਸੀ, ਜਿਸ ਕਰਕੇ ਚਮਕੀਲੇ ਨੂੰ ਕਈ ਧਮਕੀਆਂ ਭਰੇ ਖੱਤ ਵੀ ਮਿਲੇ, ਜਿਸ ਕਰਕੇ ਚਮਕੀਲੇ ਨੇ ਆਪਣੇ ਸਾਥੀ ਸਵਰਨ ਸੀਵੀਆ ਨਾਲ ਉੱਨੀ ਸੌ ਛਿਆਸੀ ਨੂੰ ਖੁਦ ਗੁਰੂ ਘਰ ਜਾ ਕੇ ਸਿੰਘਾਂ ਤੋਂ ਮਾਫੀ ਮੰਗੀ, ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਇਆ ਤੇ ਕਿਹਾ ਮੈਂ ਅੱਗੇ ਤੋਂ ਲੱਚਰ ਗਾਣੇ ਨਹੀਂ ਗਾਵਾਂਗਾ, ਪਰ ਮੇਰੀ ਇੱਕ ਐਲਬਮ ਰਿਕਾਰਡ ਹੋਈ ਏ ਜੋ ਕੰਪਨੀ ਤੋਂ ਪਈ ਏ ਤੇ ਕੰਪਨੀ ਵਾਲੇ ਕਹਿੰਦੇ ਨੇ ਵੀ ਆਪਾਂ ਇਸ ਨੂੰ ਰਿਕਾਰਡ ਕਰਾਂਗੇ। ਸੋ ਇਸ ਗੱਲ ਤੋਂ ਬਾਅਦ ਸਿੰਘਾਂ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਤੂੰ ਕੋਈ ਵੀ ਲੱਚਰ ਗਾਣਾ ਨਹੀਂ ਗਾਉਣਾ। ਸੋ ਚਮਕੀਲੇ ਨੇ ਉਸ ਤੋਂ ਬਾਅਦ ਕਹਿੰਦੇ ਨੇ ਲੱਚਰ ਗਾਣੇ ਗਾਉਣੇ ਛੱਡ ਦਿੱਤੇ ਸੀ ਤੇ ਚਮਕੀਲੇ ਦੇ ਕਈ ਧਾਰਮਿਕ ਗਾਣੇ ਆਏ, ਜਿਵੇਂ ਨਾਮ ਜਪ ਲੈ, ਬਾਬਾ ਤੇਰਾ ਨਨਕਾਣਾ, ਤਲਵਾਰ ਮੈਂ ਕਲਗੀ ਧਰਦੀ ਹਾਂ। ਕਹਿੰਦੇ ਨੇ ਬਾਬਾ ਤੇਰਾ ਨਨਕਾਣਾ ਗੀਤ ਉਸ ਸਮੇਂ ਬਹੁਤ ਹੀ ਜ਼ਿਆਦਾ ਹਿੱਟ ਹੋਇਆ ਤੇ ਜਿਵੇਂ ਚਮਕੀਲੇ ਦੇ ਬਾਕੀ ਗਾਣਿਆਂ ਦੀਆਂ ਕੈਸਟਾਂ ਉਸ ਸਮੇਂ ਬਲੈਕ 'ਚ ਵਿਕਦੀਆਂ ਸਨ, ਉਵੇਂ ਹੀ ਇਹਨਾਂ ਧਾਰਮਿਕ ਗਾਣਿਆਂ ਦੀਆਂ ਕੈਸਟਾਂ ਵੀ ਬਲੈਕ 'ਚ ਵਿਕਣ ਲੱਗੀਆਂ, ਕਿਉਂਕਿ ਲੋਕ ਚਮਕੀਲੇ ਦੇ ਗਾਣਿਆਂ ਨੂੰ ਜਿੱਥੇ ਪਸੰਦ ਕਰਦੇ ਸੀ, ਉੱਥੇ ਧਾਰਮਿਕ ਸ਼ਬਦਾਂ ਨੂੰ ਵੀ ਪਸੰਦ ਬਹੁਤ ਜ਼ਿਆਦਾ ਕਰਨ ਲੱਗੇ।
ਪਹਿਲੇ ਮੇਰੇ ਗੀਤ ਹੁੰਦੇ ਸੀ ਵੀ ਤੇਰੀ ਮਾਂ ਦੀ ਤਲਾਸ਼ੀ ਲੈਣੀ ਹੈ, ਹੋ ਗਿਆ ਫਲਾਣਾ ਧਮਕਾਣਾ। ਹੁਣ ਤਾਂ ਆਪਾਂ ਚੰਗੀ ਕਰਤੂਤ ਵੀ ਕਰਨ ਲੱਗ ਗਏ, ਕੋਈ ਇਹੋ ਜਿਹੀ ਗੱਲ ਨਹੀਂ। ਮਿਹਰਬਾਨੀ ਹੈ ਵੀਰੇ, ਮੈਂ ਧਾਰਮਿਕ ਜਿੰਨਾ ਮਰਜ਼ੀ ਸੁਣ ਲਿਓ। ਹਾਂ। ਤੇ ਤੋਂ ਹਾਰਦਾ।
ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ।
ਬਾਬਾ ਤੇਰਾ ਨਨਕਾਣਾ, ਇਹ ਗਾਣਾ ਅੱਜ ਵੀ ਲੋਕਾਂ ਦੇ ਘਰਾਂ ਘਰਾਂ 'ਚ ਵੱਜਦਾ ਹੈ। ਕਹਿੰਦੇ ਨੇ ਇਸ ਗੀਤ ਨੇ ਚਮਕੀਲੇ ਨੂੰ ਅਮਰ ਕਰ ਦਿੱਤਾ ਸੀ। ਇਸ ਗੀਤ ਦੀਆਂ ਉਸ ਸਮੇਂ ਦਸ ਲੱਖ ਤੋਂ ਵੱਧ ਕਾਪੀਆਂ ਵਿਕੀਆਂ ਸਨ। ਕਹਿੰਦੇ ਨੇ Chamkila ਆਪਣੇ ਇੱਕ ਅਖਾੜੇ ਦਾ ਚਾਰ ਹਜ਼ਾਰ ਰੁਪਏ ਲੈਂਦਾ ਸੀ। ਉਸ ਸਮੇਂ ਇਹ ਰਕਮ ਬਹੁਤ ਹੀ ਵੱਡੀ ਹੁੰਦੀ ਸੀ। ਜਿਵੇਂ ਅੱਜ ਦੇ ਟਾਈਮ 'ਚ ਸਭ ਤੋਂ ਵੱਧ ਰੇਟ ਵਾਲਾ ਪੰਜਾਬੀ ਸਿੰਗਰ ਸਿੱਧੂ ਮੂਸੇਵਾਲਾ ਸੀ, ਬਸ ਉਸ ਸਮੇਂ ਚਮਕੀਲੇ ਦਾ ਟਾਈਮ ਸੀ। ਉਸ ਵਕਤ ਚਮਕੀਲੇ ਨੇ ਤਿੰਨ ਕੋਠੀਆਂ ਤੇ ਸੱਤ ਅੱਠ ਕਿੱਲੇ ਜ਼ਮੀਨ ਬਣਾ ਲਈ ਸੀ। ਯਾਰੋ, ਚਮਕੀਲੇ ਨੂੰ ਗੋਲੀਆਂ ਕਿਉਂ ਮਾਰੀਆਂ ਗਈਆਂ? ਜੇ ਚਮਕੀਲੇ ਦੀ ਮੌਤ ਦੀ ਗੱਲ ਕਰੀਏ ਤਾਂ ਉਹਨਾਂ ਦੀ ਮੌਤ ਦੀ ਮਿਸਟਰੀ ਅੱਜ ਤੱਕ ਕੋਈ ਵੀ ਸੋਲਵ ਨਹੀਂ ਕਰ ਪਾਇਆ, ਪਰ ਫਿਰ ਵੀ ਉਹਨਾਂ ਦੇ ਕੁਝ ਖਾਸ ਲੋਕਾਂ ਨੇ ਉਹਨਾਂ ਦੀ ਮੌਤ ਦੇ ਮੁੱਖ ਤਿੰਨ ਕਾਰਨ ਦੱਸੇ ਨੇ। ਪਹਿਲਾ ਇਹ ਕਿ ਚਮਕੀਲੇ ਨੂੰ ਸਿੰਗਰਾਂ ਵੱਲੋਂ ਮਰਵਾਇਆ ਗਿਆ, ਕਿਉਂਕਿ ਉਸ ਸਮੇਂ ਚਮਕੀਲੇ ਨੇ ਸਾਰੇ ਸਿੰਗਰਾਂ ਦਾ ਕੰਮ ਠੰਡਾ ਕਰ ਦਿੱਤਾ ਸੀ। ਬਸ ਅਖਾੜੇ ਤੇ ਗਾਣੇ ਚਮਕੀਲੇ ਦੇ ਹੀ ਲੱਗਦੇ ਸੀ, ਜਿਵੇਂ ਸਿੱਧੂ ਮੂਸੇਵਾਲੇ ਦੇ ਟਾਈਮ 'ਚ ਹੋਇਆ ਸੀ। ਦੂਜਾ ਜਿਹੜਾ ਕਾਰਨ ਦੱਸਿਆ ਗਿਆ ਕਿ ਖਾੜਕੂ ਸਿੰਘਾਂ ਤੋਂ ਮਾਫੀ ਮੰਗਣ ਤੋਂ ਬਾਅਦ ਵੀ Chamkila ਲੱਚਰ ਗਾਣੇ ਗਾਉਂਦਾ ਸੀ, ਪਰ ਚਮਕੀਲੇ ਦੇ ਸਾਥੀ ਸੀਵੀਆ ਨੇ ਦੱਸਿਆ ਕਿ ਚਮਕੀਲੇ ਨੇ ਮਾਫੀ ਮੰਗਣ ਤੋਂ ਬਾਅਦ ਇੱਕ ਵੀ ਲੱਚਰ ਗਾਣਾ ਨਹੀਂ ਗਾਇਆ ਸੀ। ਸਾਥੀ ਸੀਵੀਆ ਨੇ ਕਿਹਾ ਕਿ ਇਹ ਕੰਮ ਖਾੜਕੂਆਂ ਦਾ ਨਹੀਂ ਸੀ, ਕਿਉਂਕਿ ਖਾੜਕੂ ਕਦੇ ਵੀ ਬੀਬੀਆਂ ਅਤੇ ਨਿਹੱਥੇ ਤੇ ਵਾਰ ਨਹੀਂ ਕਰਦੇ। ਪਰ ਦੋਸਤੋ, ਸਰਦਾਰ ਲਵਸਿੰਦਰ ਸਿੰਘ ਦਾ ਇੰਟਰਵਿਊ ਵੀ ਇੱਕ ਸਾਹਮਣੇ ਆਉਂਦਾ ਹੈ, ਜਿਸ ਵਿੱਚ ਉਹਨਾਂ ਨੇ ਚਮਕੀਲੇ ਨੂੰ ਮਾਰਨ ਦਾ ਕਾਰਨ ਵੀ ਦੱਸਿਆ ਤੇ ਇਹ ਵੀ ਦੱਸਿਆ ਵੀ ਚਮਕੀਲੇ ਨੂੰ ਕਿਸ ਨੇ ਮਾਰਿਆ। ਪਰ ਸੀਵੀਆ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਲੋਕ ਫੇਮ ਲੈਣ ਲਈ ਜ਼ਿੰਮੇਵਾਰੀ ਲੈ ਰਹੇ ਹਨ। ਸੀਵੀਆ ਨੇ ਕਿਹਾ ਕਿ ਉਸ ਸਮੇਂ ਚੌਦਾਂ ਜਾਣਿਆਂ ਨੇ ਮਾਰਨ ਦੀ ਜ਼ਿੰਮੇਵਾਰੀ ਲਈ ਸੀ, ਪਰ ਮਾਰਨ ਵਾਲੇ ਸਿਰਫ ਚਾਰ ਸਨ। ਯਾਰੋ, ਚਮਕੀਲੇ ਦੇ ਸਾਥੀ ਲਾਲ ਚੰਦ ਨੇ ਇਸ ਦਾ ਤੀਜਾ ਕਾਰਨ ਦੱਸਿਆ। ਲਾਲ ਚੰਦ ਨੇ ਕਿਹਾ ਕਿ ਉਸ ਸਮੇਂ ਮੇਰੀ ਬਾਂਹ ਤੇ ਵੀ ਗੋਲੀ ਵੱਜੀ ਸੀ, ਮੇਰੇ ਤੋਂ ਹੀ ਗੋਲੀਆਂ ਵੱਜਣ ਦੀ ਸ਼ੁਰੂਆਤ ਹੋਈ ਸੀ। ਲਾਲ ਚੰਦ ਨੇ ਦੱਸਿਆ ਕਿ ਉਸ ਸਮੇਂ ਪਿੰਡਾਂ ਦੇ ਵੇਹਲਰ ਮੁੰਡੇ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਲੈਂਦੇ ਸਨ, ਪਰ Chamkila ਇਹੋ ਜਿਹਿਆਂ ਤੋਂ ਡਰਦਾ ਨਹੀਂ ਸੀ। Chamkila ਇਹਨਾਂ ਨੂੰ ਇੱਕ ਰੁਪਈਆ ਵੀ ਨਹੀਂ ਦਿੰਦਾ ਸੀ, ਇਸ ਕਰਕੇ ਹੀ ਚਮਕੀਲੇ ਦਾ ਕਤਲ ਉਹਨਾਂ ਨੇ ਕਰ ਦਿੱਤਾ। ਯਾਰੋ, ਚਮਕੀਲੇ ਦੀ ਮੌਤ ਦਾ ਅਸਲ ਕਾਰਨ ਕੀ ਸੀ, ਇਹ ਤਾਂ ਰੱਬ ਹੀ ਜਾਣਦਾ ਏ ਜਾਂ ਫਿਰ Chamkila ਜਾਣਦਾ ਏ, ਪਰ Chamkila ਰਹਿੰਦੀ ਦੁਨੀਆ ਤੱਕ ਅਮਰ ਹੋ ਗਿਆ। ਅੱਠ ਮਾਰਚ ਉੱਨੀ ਸੌ ਅਠਾਸੀ ਅਜਿਹਾ ਮਨਹੂਸ ਦਿਨ ਸੀ ਜਿਸ ਦਿਨ Chamkila, ਉਸਦੀ ਘਰਵਾਲੀ ਅਮਰਜੋਤ ਤੇ ਉਹਨਾਂ ਦੇ ਦੋ ਸਾਥੀ ਵੀ ਮਾਰੇ ਗਏ। ਚਮਕੀਲੇ ਤੇ ਅਮਰਜੋਤ ਦਾ ਪਿੰਡ ਦੁੱਗਰੀ ਵਿੱਚ ਸੰਸਕਾਰ ਕੀਤਾ ਗਿਆ ਅਤੇ ਉਹਨਾਂ ਦੇ ਸਾਥੀਆਂ ਦੀ ਲਾਸ਼ ਨੂੰ ਉਹਨਾਂ ਦੇ ਪਰਿਵਾਰ ਵਾਲੇ ਆਪਣੇ ਪਿੰਡ ਲੈ ਗਏ। ਯਾਰੋ, ਚਮਕੀਲੇ ਦੀ ਮੌਤ ਤੋਂ ਬਾਅਦ ਉਸਦੇ ਭਰਾ ਨੇ ਟ੍ਰੇਨ ਥੱਲੇ ਆਣ ਕੇ ਸੁਸਾਈਡ ਕਰ ਲਿਆ। ਚਮਕੀਲੇ ਦੇ ਘਰ ਦੂਜੀ ਪਤਨੀ ਅਮਰਜੋਤ ਦੀ ਕੁੱਖੋਂ ਦੋ ਮੁੰਡਿਆਂ ਨੇ ਜਨਮ ਲਿਆ ਸੀ। ਵੱਡੇ ਮੁੰਡੇ ਜੈਮਾਨ ਤੋਂ ਇਲਾਵਾ ਇੱਕ ਨਿੱਕਾ ਮੁੰਡਾ ਅਜੇ ਵੀਹ ਕੁ ਦਿਨ ਦਾ ਸੀ।
ਜਦੋਂ ਚਮਕੀਲੇ ਹੁਣਾਂ ਦੀ ਮੌਤ ਹੋਈ। ਸੋ ਮਾਂ ਪਿਓ ਦੇ ਜਾਣ ਦੇ ਡੇਢ ਮਹੀਨੇ ਬਾਅਦ ਹੀ ਉਸ ਮੁੰਡੇ ਦੀ ਵੀ ਮੌਤ ਹੋ ਗਈ। ਇਸ ਤੋਂ ਬਾਅਦ ਚਮਕੀਲੇ ਦਾ ਬਾਪੂ ਇਹ ਦੁੱਖ ਨਾ ਸਹਿੰਦਾ ਹੋਇਆ ਪਾਗਲ ਹੋ ਕੇ ਮਰ ਗਿਆ। ਚਮਕੀਲੇ ਦੀ ਪਹਿਲੀ ਪਤਨੀ ਗੁਰਮੇਲ ਕੌਰ ਆਪਣੀ ਕੁੜੀ ਅਮਨਦੀਪ ਕੌਰ ਨਾਲ ਪਿੰਡ ਦੁਗਰੀ 'ਚ ਰਹਿੰਦੀ ਏ ਤੇ ਉਹਨਾਂ ਦੀ ਦੂਜੀ ਕੁੜੀ ਕਮਲਦੀਪ ਕੌਰ ਕੈਨੇਡਾ ਸੈਟਲ ਏ ਤੇ ਦੂਜੀ ਪਤਨੀ ਅਮਰਜੋਤ ਦੇ ਮੁੰਡੇ ਜੈਮਾਨ ਦਾ ਵੀ ਵਿਆਹ ਹੋ ਚੁੱਕਿਆ ਏ। ਯਾਰੋ, ਚਮਕੀਲੇ ਦੇ ਜਾਣ ਮਗਰੋਂ ਉਸ ਦਾ ਪਰਿਵਾਰ ਵੀ ਖੇਰੂ ਖੇਰੂ ਹੋ ਗਿਆ। ਇੱਕ ਚਿਹਰਾ, ਇੱਕ ਆਵਾਜ਼ ਜਿਸ ਦੇ ਲਈ ਲੋਕ ਤਰਸਦੇ ਸੀ, ਸਾਡੇ 'ਚ ਨਹੀਂ ਰਹੀ। ਕੀ ਕਸੂਰ ਸੀ ਉਸ ਡੇਢ ਦੋ ਮਹੀਨੇ ਵਾਲੇ ਚਮਕੀਲੇ ਦੇ ਪੁੱਤ ਦਾ ਜੋ ਮਾਂ ਪਿਓ ਦੇ ਪਿੱਛੋਂ ਮਰ ਗਿਆ, ਤੇ ਪਿਤਾ ਜੋ ਪਾਗਲ ਹੋ ਕੇ ਮਰ ਗਿਆ, ਤੇ ਉਹ ਭਰਾ ਜੋ ਟ੍ਰੇਨ ਥੱਲੇ ਆ ਗਿਆ? ਕੀ ਕਸੂਰ ਸੀ ਇਹਨਾਂ ਦਾ? ਯਾਰੋ, ਗੋਲੀ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ। ਸੋ ਉਸੇ ਤਰ੍ਹਾਂ ਹੀ ਹੁਣ ਸਿੱਧੂ ਮੂਸੇਵਾਲੇ ਦੇ ਨਾਲ ਹੋਇਆ। ਬਾਕੀ ਚਮਕੀਲੇ ਦੇ ਗਾਣੇ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਰਹਿਣਗੇ। ਸੋ ਤੁਹਾਨੂੰ ਚਮਕੀਲੇ ਦਾ ਕਿਹੜਾ ਗਾਣਾ ਪਸੰਦ ਹੈ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਚਮਕੀਲੇ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ, ਤਾਂ ਜੋ ਆਪਾਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।
ਹੋ ਪੁੱਤ ਦਾ ਲੋਕੋ ਹੋ ਬੁਰਾ ਵਿਛੋੜਾ, ਕੀ ਤੱਕਦੀ ਏ ਤੈਂ ਮਾਰਿਆ ਲੋੜਾ, ਤੇਰੀ ਮਾਂ ਮਰ ਗਈ ਬੇਟਾ।